ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਦੁਪਹਿਰ ਦਾ 3:15 ਦਾ, 3:15 ਦਾ ਟਾਈਮ ਆ। ਮੈਂ ਆ ਗਈ ਕਿਚਨ ਵਿੱਚ ਤੇ ਇਹ ਕਰ ਰਹੀ ਹਾਂ, ਡੱਬੇ ਰੀਫਿਲ ਕਰਨੇ ਸੀ ਤਾਂ ਨਮਕ ਤੇ ਮਿਰਚ ਵਾਲੇ ਡੱਬੇ ਕੱਲ੍ਹ ਮੈਂ ਵਾਸ਼ ਕਰਤੇ ਸੀਗੇ, ਖਾਲੀ ਹੋ ਗਈ ਸੀ। ਮੈਂ ਕਿਹਾ ਹੋਰ ਨਵੇਂ ਭਰਨ ਨਾਲੋਂ ਅੱਛੀ ਤਰ੍ਹਾਂ ਮੈਂ ਇਹਨੂੰ ਪਹਿਲਾਂ ਵਾਸ਼ ਕਰ ਦਿਆਂ, ਕਿਉਂਕਿ ਇੱਕ ਤਾਂ ਮੌਸਮ ਇਹੋ ਜਿਹਾ ਬਰਸਾਤਾਂ ਦਾ, ਚੀਜ਼ਾਂ ਜਲਦੀ ਖਰਾਬ ਹੋ ਜਾਂਦੀਆਂ ਨੇ। ਡੱਬੇ ਕੱਲ੍ਹ ਮੈਂ ਵਾਸ਼ ਕਰਤੇ, ਸੁੱਕ ਗਏ ਅੱਛੀ ਤਰ੍ਹਾਂ, ਫਿਰ ਅੱਜ ਨੈਕਸਟ ਡੇ ਨਾ ਰੀਫਿਲ ਕਰ ਰਹੀ ਹਾਂ, ਕਿਉਂਕਿ ਦੁਬਾਰਾ ਦੁਬਾਰਾ ਆਪਾਂ ਰਿਪੀਟ ਕਰੀ ਜਾਂਦੇ ਚੀਜ਼ਾਂ, ਪਰ ਕੁਛ ਟਾਈਮ ਬਾਅਦ ਉਹਨਾਂ ਨੂੰ ਧੋਣ ਦੀ ਵੀ ਜ਼ਰੂਰਤ ਪੈਂਦੀ ਡੱਬਿਆਂ ਨੂੰ, ਹਨਾ, ਕੁਛ ਟਾਈਮ ਬਾਅਦ ਵਾਸ਼ ਵੀ ਕਰਨੇ ਚਾਹੀਦੇ ਨੇ। ਮਿਰਚ ਬਹੁਤ ਚੜ੍ਹ ਰਹੀ ਹੈ। ਕੱਲ੍ਹ ਮੈਂ ਘਰ ਵਾਲੀਆਂ ਮਿਰਚਾਂ ਪੀਸੀਆਂ ਸੀ, ਇੱਕ ਜਿਹੜੇ ਘਰੇ ਮਿਰਚਾਂ ਸੁਕਾਈਆਂ ਸੀ ਲਾਲ, ਉਹ ਪੀਸ ਕੇ ਕੱਲ੍ਹ ਮੈਂ ਰੱਖਤੀਆਂ ਸੀ। ਕੱਲ੍ਹ ਧੁੱਪ ਸੀ ਥੋੜ੍ਹੀ ਥੋੜ੍ਹੀ, ਮੌਸਮ ਠੀਕ ਸੀਗਾ ਤੇ ਮੈਨੂੰ ਆਈ ਹੁਣ ਬਰਸਾਤਾਂ ਸ਼ੁਰੂ ਹੋ ਗਈਆਂ, ਮਿਰਚਾਂ ਪੀਸ ਕੇ ਰੱਖ ਲਾ ਜਿਹੜੇ ਘਰੇ ਪਈਆਂ ਨੇ। ਬਹੁਤ ਜ਼ਿਆਦਾ ਚੜ੍ਹ ਰਹੀ, ਮੈਨੂੰ ਇਹ ਵੀ ਡੱਬੇ ਵਿੱਚ ਪਾਵਾਂ। ਪੀਸ ਕੇ ਕੱਲ੍ਹ ਮੈਂ ਦੂਸਰੇ ਡੱਬੇ ਵਿੱਚ ਕੱਢ ਲਈਆਂ ਸੀਗੀਆਂ, ਉਹ ਡੱਬਾ ਵਾਸ਼ ਕਰਨਾ ਸੀ। ਕਲਰ ਨਹੀਂ ਓਨਾ ਅੱਛਾ ਆਉਂਦਾ ਘਰ ਵਾਲੀ ਮਿਰਚਾਂ ਦਾ, ਪਰ ਤੇਜ਼ ਨੇ ਪੂਰੀਆਂ, ਪੀਸੀਆਂ ਵੀ ਵਧੀਆ ਗਈਆਂ। ਬਹੁਤ ਤੇਜ਼ ਨੇ, ਬਹੁਤ ਚੜ੍ਹਦੀਆਂ ਨੇ। ਇਹ ਹੋ ਗਿਆ ਨਮਕ ਤੇ ਮਿਰਚ, ਠੀਕ ਆ। ਸੀਡਸ ਮੈਂ ਪਾਉਣੇ ਨੇ ਇਹਦੇ ਵਿੱਚ, ਜਦੋਂ ਓਟਸ ਮੈਂ ਬਣਾਉਣੀ ਆਪਣਾ ਓਟਮੀਲ ਉਹਦੇ 'ਚ ਪਾ ਲੈਂਦੀ ਹਾਂ, ਬਨਾਨਾ ਸਮੂਦੀ 'ਚ ਪਾ ਲੈਂਦੀ ਹਾਂ। ਕਈ ਵਾਰ ਮੈਂ ਉਹ ਵੀ ਥੋੜ੍ਹੇ ਜਿਹੇ ਖਾ ਲੈਂਦੀ ਵੈਸੇ ਇਕੱਲੇ, ਟੇਸਟੀ ਲੱਗਦੇ ਨੇ। ਮੈਨੂੰ ਆਏਂ ਸੀ ਕਾਜੂ ਖਤਮ ਹੋ ਗਏ, ਪਰ ਜਦੋਂ ਮੈਂ ਫਰੀਜ਼ਰ ਦੇ ਨੀਚੇ ਇੱਕ ਡੱਬਾ ਹੁੰਦਾ ਖੋਲ੍ਹਿਆ ਤਾਂ ਕਾਜੂ ਪਏ ਸੀ ਉਹਦੇ ਵਿੱਚ। ਕਈ ਵਾਰ ਆਪਾਂ ਚੀਜ਼ ਰੱਖ ਕੇ ਭੁੱਲ ਜਾਂਦੇ, ਮੇਰੇ ਦਿਮਾਗ 'ਚੋਂ ਵੀ ਨਿਕਲਿਆ ਪਿਆ ਸੀ ਵੀ ਕਾਜੂ ਪਏ ਨੇ ਘਰੇ। ਚਲੋ ਇੰਨੇ ਕੁ ਰੀਫਿਲ ਕਰਨ ਵਾਲਾ ਸਮਾਨ ਸੀਗਾ। ਅੱਜ ਮੈਂ ਲੰਚ ਵਿੱਚ ਆਪਣੇ ਲਈ ਬਣਾ ਰਹੀ ਹਾਂ ਬਨਾਨਾ ਸਮੂਦੀ। ਬਨਾਨਾ ਸਮੂਦੀ ਲਈ ਮੈਂ ਲਿਆ 1 banana, milk half to quarter glass of milk। ਇੱਧਰ ਹੈਗੇ ਨੇ ਕੁਛ dry ingredients like makhana roast, dry roast makhana, ਬਦਾਮ, pumpkin seeds, sunflower seeds, pumpkin seeds, ਇਲਾਇਚੀ, ਦੋ ਇਲਾਇਚੀਆਂ ਦੇ ਦਾਣੇ and peanut butter the 1 spoon of peanut butter। ਇਹ ਚੀਜ਼ਾਂ ਮੈਂ ਸਾਰੀਆਂ ਜਾਰ ਵਿੱਚ ਪਾ ਕੇ ਬਲੈਂਡ ਕਰ ਲੈਣੀਆਂ ਨੇ ਐਂਡ ਬਹੁਤ ਯੰਮੀ ਜੀ ਡਿਲੀਸ਼ੀਅਸ ਆਪਣੀ ਬਨਾਨਾ ਸਮੂਦੀ ਬਣ ਕੇ ਤਿਆਰ ਆ। ਮੈਂ ਲੰਚ ਵਿੱਚ ਕੋਈ ਸਬਜ਼ੀ ਨਹੀਂ ਬਣਾਈ, ਇਸ ਕਰਕੇ ਮੈਂ ਲੈ ਰਹੀ ਹਾਂ ਬਨਾਨਾ ਸਮੂਦੀ। ਇਹ ਸਾਰਾ ਕੁਝ ਬਲੈਂਡ ਕਰਨ ਤੋਂ ਬਾਅਦ ਬਹੁਤ ਹੀ ਯੰਮੀ ਜੀ ਡਿਲੀਸ਼ੀਅਸ ਬਨਾਨਾ ਸਮੂਦੀ ਬਣ ਕੇ ਰੈਡੀ ਹੈ। ਬਹੁਤ ਹੈਲਦੀ ਵੀ ਹੁੰਦੀ ਹੈ ਔਰ ਆਪਣਾ ਪੇਟ ਅੱਛੀ ਤਰ੍ਹਾਂ ਫਿਲ ਵੀ ਕਰਦੀ ਹੈ, ਇੱਕ ਲਾਈਕ ਪੂਰਾ ਮੀਲ ਰਿਪਲੇਸ ਕਰਦਾ ਤੇ ਆਪਾਂ ਨੂੰ ਹੋਰ ਕੁਛ ਕਰਨ ਦੀ ਲੋੜ ਨਹੀਂ। ਮੈਂ ਇਹਨੂੰ ਬ੍ਰੇਕਫਾਸਟ ਵਿੱਚ ਵੀ ਲੈ ਲੈਂਦੀ ਹੁੰਦੀ ਹਾਂ, ਸਮਟਾਈਮਸ ਕੋਈ ਲੰਚ ਵਿੱਚ ਕੋਈ ਨਾ ਆਪਸ਼ਨ ਹੋਵੇ ਤਾਂ ਲੰਚ ਵਿੱਚ ਵੀ ਮੈਂ ਲੈ ਲੈਂਦੀ ਹੁੰਦੀ ਹਾਂ। ਬਹੁਤ ਜ਼ਿਆਦਾ ਟੇਸਟੀ ਲੱਗਦੀ ਔਰ ਪੇਟ ਕਾਫੀ ਟਾਈਮ ਤੱਕ ਫੁੱਲ ਰਹਿੰਦਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਚਾਹੇ ਤੁਸੀਂ weight loss ਕਰਨਾ ਨਹੀਂ ਕਰਨਾ, ਟਰਾਈ ਜ਼ਰੂਰ ਕਰਕੇ ਦੇਖਿਓ।
ਅਤੇ ਹੁਣ ਮੈਂ ਕਰ ਰਹੀ ਸੀ ਓਟਸ ਰੋਸਟ। ਜਿਹੜੇ ਓਟਸ ਮੈਂ ਰੋਸਟ ਕਰਕੇ ਰੱਖਦੀ ਹੁੰਦੀ ਹਾਂ, ਖਤਮ ਹੋ ਗਈ ਸੀ। ਜਦੋਂ ਖਤਮ ਹੋ ਜਾਂਦੇ, ਫਿਰ ਇੱਕ ਮੈਂ ਡੱਬਾ ਭਰ ਕੇ ਨਾ ਹੋਰ ਰੱਖ ਲੈਂਦੀ ਹਾਂ ਓਟਸ ਦਾ, ਰੋਸਟ ਕਰਕੇ ਠੰਡਾ ਕਰਕੇ ਡੱਬੇ 'ਚ ਪਾ ਕੇ, ਖਤਮ ਹੋ ਜਾਂਦੇ ਫਿਰ ਹੋਰ ਰੋਸਟ ਕਰ ਲੈਂਦੇ। ਲਾਈਕ ਕਹਿੰਦੇ ਨੇ ਜਿਵੇਂ ਓਟਸ ਨੂੰ ਰੋਅ ਨਹੀਂ ਖਾਣਾ ਚਾਹੀਦਾ, ਕੱਚਾ ਨਹੀਂ ਖਾਣਾ ਚਾਹੀਦਾ, ਜਾਂ ਤਾਂ ਤੁਸੀਂ ਰੋਸਟ ਕਰੋ ਜਾਂ ਫਿਰ ਤੁਸੀਂ ਪਾਣੀ ਵਿੱਚ ਸੋਕ ਕਰਕੇ ਖਾਓ ਤਾਂ ਕੋਈ ਤਾਸੀਰ ਠੰਡੀ ਹੋ ਜੇ। ਇੱਧਰ ਮੈਂ ਕਰ ਰਹੀ ਹਾਂ ਓਟਸ ਨੂੰ ਰੋਸਟ। 2 ਮਿੰਟ ਹੀ ਰੋਸਟ ਕਰਨਾ, ਹਲਕੀ ਹਲਕੀ ਖੁਸ਼ਬੂ ਆਉਣ ਲੱਗ ਜੂਗੀ ਓਟਸ ਦੀ, ਬਸ ਉਦੋਂ ਗੈਸ ਆਫ ਕਰ ਦੇਣਾ। ਬਹੁਤ ਜ਼ਿਆਦਾ ਆਪਾਂ ਇਹਨਾਂ ਦਾ ਕਲਰ ਨਹੀਂ ਚੇਂਜ ਕਰਨਾ ਹੁੰਦਾ। ਠੰਡੇ ਕਰਕੇ ਰੀਫਿਲ ਕਰ ਲਾਂਗੇ ਡੱਬੇ ਵਿੱਚ। ਅਤੇ ਮੈਂ ਹੁਣ ਰਿੜਕਣੀ ਸੀ ਮਲਾਈ, ਜੋ ਮੈਂ ਸਵੇਰੇ ਜਮਾਈ ਸੀ ਅੱਜ, ਕਿਉਂਕਿ ਨਾ ਜੇ ਸੁਬਾਹ ਰਿੜਕਦੇ ਹਾਂ ਤਾਂ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ ਮੋਰਨਿੰਗ ਦੇ ਅਤੇ ਗਰਮੀ ਵੀ ਇੰਨੀ ਆ। ਫਿਰ ਮੈਂ ਸੋਚਿਆ ਚਲੋ ਸ਼ਾਮ ਨੂੰ ਇਹ ਕੰਮ ਕਰ ਦੂੰਗਾ, ਸਵੇਰੇ ਮੈਂ ਜਾਗ ਲਗਾਤਾ ਸੀਗਾ। ਅਤੇ ਹੁਣ ਇਹਨੂੰ ਰਿੜਕ ਲੈਂਦੇ ਹਾਂ, ਮੱਖਣ ਬਣ ਜੂਗਾ ਇਹਦਾ। ਸਵੇਰੇ ਸਵੇਰੇ ਬਿਜ਼ੀ ਬਹੁਤ ਜ਼ਿਆਦਾ ਰੂਟੀਨ ਹੁੰਦਾ, ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ, ਫਿਰ ਇਸ ਕਰਕੇ ਮੈਂ ਕਿਹਾ ਇਹ ਕੰਮ ਸ਼ਾਮ ਨੂੰ ਮੈਂ ਕਰਕੇ ਰੱਖ ਲੈਂਦੀ ਹਾਂ, ਫਿਰ ਸਵੇਰੇ ਥੋੜ੍ਹਾ ਸੌਖਾ ਹੋ ਜਾਊਗਾ। ਨਹੀਂ ਸਵੇਰੇ ਤਾਂ ਇੱਕ ਗਰਮੀ ਦਾ ਜ਼ੋਰ ਹੁੰਦਾ, ਇੱਕ ਕੰਮਾਂ ਦਾ ਜ਼ੋਰ ਹੁੰਦਾ। ਇਹ ਕੰਮ ਮੈਂ ਕਿਹਾ ਚਲੋ ਹੁਣ ਕਰਕੇ ਰੱਖ ਲੈਂਦੇ ਹਾਂ। ਅਤੇ ਬੜੀ ਜਲਦੀ ਅੱਜ ਮੱਖਣ ਆ ਗਿਆ। ਕਈ ਵਾਰ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ, ਅੱਜ ਤਾਂ ਬੜੀ ਜਲਦੀ 2 ਮਿੰਟ ਵਿੱਚ ਹੀ ਮੱਖਣ ਆ ਵੀ ਗਿਆ। ਕਦੇ ਕਦੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਮੱਖਣ ਹੀ ਨਹੀਂ ਆਉਣਾ ਚਾਹੁੰਦਾ, ਪਰ ਅੱਜ ਬਹੁਤ ਜਲਦੀ ਆ ਗਿਆ। ਹਫ਼ਤੇ ਬਾਅਦ ਮਲਾਈ ਰਿੜਕਣ ਵਾਲੀ ਹੁੰਦੀ, ਇੱਕ ਲਾਈਕ ਵੱਡਾ ਬੋਲ ਭਰ ਜਾਂਦਾ, ਹਫ਼ਤੇ ਬਾਅਦ ਫਿਰ ਰਿੜਕਣੀ ਪੈਂਦੀ ਹੈ। ਅਤੇ ਹੁਣ ਕੱਢ ਲਾਂਗੇ ਮੱਖਣ ਬਾਹਰ। ਬਲੈਂਡਰ ਮੈਂ ਸਾਫ਼ ਕਰਕੇ ਰੱਖਤਾ। ਬਲੈਂਡਰ ਨਾਲ ਵੀ ਕੰਮ ਨਾ ਸੌਖਾ ਹੋ ਗਿਆ। ਪਹਿਲਾਂ ਦੂਜੀਆਂ ਮਧਾਣੀਆਂ ਹੁੰਦੀ, ਬੜਾ ਔਖਾ ਹੁੰਦਾ ਐਡੀ ਭਾਰੀ ਮਧਾਣੀ ਚੱਕਣੀ, ਸਾਫ਼ ਕਰਨੀ। ਅਤੇ ਇਹ ਵੀ ਬਲੈਂਡਰ ਨੇ ਵੀ ਕੰਮ ਸੌਖਾ ਕੀਤਾ ਹੋਇਆ ਨਾ। ਚਾਹੇ ਤੁਸੀਂ ਸ਼ੇਕਸ ਬਣਾਓ ਇਹਨਾਂ, ਸਮੂਦੀਸ ਬਣਾਓ, ਮੱਖਣ ਕੱਢੋ, ਲੱਸੀ ਬਣਾਓ, ਬੜਾ ਕੰਮ ਈਜ਼ੀ ਹੋ ਗਿਆ। ਹੁਣ ਮੱਖਣ ਕੱਢ ਕੇ ਰੱਖ ਲੈਂਦੇ। ਮੈਂ ਮੱਖਣ ਨੂੰ ਪਾਣੀ ਨਾਲ ਵਾਸ਼ ਕਰਦੀ ਹੁੰਦੀ ਹਾਂ, ਬਾਅਦ ਵਿੱਚ ਠੰਡੇ ਪਾਣੀ ਨਾਲ ਵਾਸ਼ ਕਰ ਦੂੰਗੀ ਤਾਂ ਕਿ ਜਿਹੜੀ ਲੱਸੀ ਦੀ ਜਿਹੜੀ ਖਟਾਸ ਹੈ ਉਹ ਨਿਕਲ ਜੇ, ਮੱਖਣ ਸਾਫ਼ ਹੋ ਜੇ। ਫਿਰ ਇੱਦਾਂ ਨਾ ਘਿਓ ਵੀ ਆਪਣਾ ਵਧੀਆ ਬਣਦਾ, ਘਿਓ ਵੀ ਖੱਟਾ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ, ਕਿਸੇ ਟਾਈਪ ਦੀ ਸਮੈਲ ਨਹੀਂ ਆਉਂਦੀ ਘਿਓ ਵਿੱਚ ਵੀ। ਜੇ ਆਪਾਂ ਲੱਸੀ, ਸੋਰੀ, ਮੱਖਣ ਨੂੰ ਆਪਾਂ ਪਾਣੀ ਨਾਲ, ਠੰਡੇ ਪਾਣੀ ਨਾਲ ਵਾਸ਼ ਕਰ ਦਿੰਦੇ ਹਾਂ, ਲੱਸੀ ਦੀ ਖਟਾਸ ਨਿਕਲ ਜਾਂਦੀ, ਮੱਖਣ ਸਾਫ਼ ਹੋ ਜਾਂਦਾ। ਫਿਰ ਮੱਖਣ ਸਾਰਾ ਕੱਢ ਕੇ ਰੱਖ ਲਾਂਗੇ ਔਰ ਨਾਲ ਦੀ ਨਾਲ ਮੈਂ ਮੱਖਣ ਗਰਮ ਰੱਖ ਦੂੰਗੀ, ਫਰਿੱਜ ਵਿੱਚ ਨਹੀਂ ਰੱਖੂੰਗਾ ਅੱਜ ਫਿਰ, ਕਿਉਂਕਿ ਗਰਮੀ ਤਾਂ ਫਰਿੱਜ ਵੈਸੇ ਹੀ ਭਰੇ ਰਹਿੰਦੇ ਨੇ। ਮੱਖਣ ਕੱਢ ਲਿਆ ਅਤੇ ਹੁਣ ਲੱਸੀ ਸੀ ਜਿਹੜੀ, ਇਹ ਵੀ ਕੱਢ ਕੇ ਭਾਂਡੇ ਵਿੱਚ ਫਰਿੱਜ 'ਚ ਰੱਖ ਦੇਣਾ ਤਾਂ ਕਿ ਪਤੀਲਾ ਲੱਸੀ ਵਾਲਾ ਖਾਲੀ ਹੋਵੇ, ਕਿਉਂਕਿ ਹੁਣ ਲੱਸੀ ਨਹੀਂ ਚਾਹੀਦੀ, ਸੁਬਾਹ ਮੋਰਨਿੰਗ ਵਿੱਚ ਚਾਹੀਦੀ ਹੋਊਗੀ। ਅਤੇ ਪਤੀਲਾ ਮੈਂ ਲੱਸੀ ਵਾਲਾ ਕਰਤਾ ਖਾਲੀ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹ ਵੀ ਵਿੱਚ ਪਾ ਲਾਂਗੇ। ਫਿਰ ਲੱਸੀ ਗਰਮੀ ਵੀ ਤਾਂ ਪੀਤੀ ਜਾਂਦੀ, ਕੰਮ ਆਉਂਦੀ ਹੈ। ਅਤੇ ਹੁਣ ਮੈਂ ਕਰ ਰਹੀ ਹਾਂ ਦੁੱਧ ਵਾਲਾ ਪਤੀਲਾ ਖਾਲੀ। ਇਹ ਵੀ ਈਵਨਿੰਗ ਦਾ ਹੀ ਕੰਮ ਹੁੰਦਾ, ਮੈਂ ਚਲ ਇਹ ਵੀ ਕਰ ਲਾਂ। ਮੈਨੂੰ ਕਿਚਨ ਵਿੱਚ ਘੰਟਾ ਲੱਗ ਗਿਆ ਪੂਰਾ, ਇੱਕ ਘੰਟਾ ਮੈਂ ਕਿਚਨ ਵਿੱਚ ਬਿਜ਼ੀ ਰਹੀ ਹਾਂ, ਪਰ ਕੰਮ ਵੀ ਦੇਖੋ ਕਾਫੀ ਹੋ ਗਏ ਘੰਟੇ ਵਿੱਚ। ਜੇ ਇਹੀ ਘੰਟਾ ਤੁਸੀਂ ਮੋਰਨਿੰਗ 'ਚ ਲਾਉਂਗੇ, ਮੋਰਨਿੰਗ 'ਚ ਗਰਮੀ ਵੀ ਹੁੰਦੀ, ਕੰਮ ਹੋਰ ਵੀ ਕਿੰਨੇ ਹੁੰਦੇ ਨੇ, ਇੰਨੇ ਕੰਮ ਹੁੰਦੇ ਨਹੀਂ ਹੈਗੇ।
ਇਸ ਕਰਕੇ ਮੈਂ ਸੋਚਿਆ ਚਲੋ ਈਵਨਿੰਗ 'ਚ ਕੰਮ ਇਹ ਕਰੀਏ, ਕਿਉਂਕਿ ਮਾਰਨਿੰਗ 'ਚ ਖਾਣੇ ਦਾ ਕੰਮ ਹੋ ਜਾਂਦਾ, ਚਾਹ ਪਾਣੀ ਦਾ ਕੰਮ, ਨਾਲ ਨਾਲ ਭਾਂਡੇ, ਨਾਲ ਨਾਲ ਡਸਟਿੰਗ, ਸਮਟਾਈਮਸ ਕੱਪੜੇ, ਕਾਫੀ ਜ਼ਿਆਦਾ ਕੰਮ ਸਾਈਡ ਬਾਏ ਸਾਈਡ ਚੱਲ ਰਹੇ ਹੁੰਦੇ ਨੇ। ਦੁੱਧ ਵਾਲਾ ਪਤੀਲਾ ਵੀ ਕਰ ਲਿਆ ਖਾਲੀ, ਦੁੱਧ ਰੱਖ ਦੇਣਾ ਫਰਿੱਜ ਵਿੱਚ, ਮਲਾਈ ਵੀ ਰੱਖ ਦੇਣਾ ਫਰਿੱਜ ਵਿੱਚ। ਅਤੇ ਇੱਧਰ ਮੈਂ ਮੱਖਣ ਗਰਮ ਕਰਨਾ ਰੱਖਤਾ। ਇੱਕ ਤਾਂ ਹੁਣ ਮੱਖਣ ਸੀ ਤਾਜ਼ਾ ਵਾਲਾ, ਇੱਕ ਪਹਿਲਾਂ ਫਰਿੱਜ ਵਿੱਚ ਆਲਰੇਡੀ ਪਿਆ ਸੀਗਾ, ਅਤੇ ਇਹਨੂੰ ਵੀ ਗਰਮ ਕਰਨਾ ਰੱਖ ਦਿੰਦੇ ਤਾਂ ਕਿ ਘਿਓ ਬਣ ਜੇ। ਅਤੇ ਇੱਧਰ ਓਟਸ ਠੰਡੇ ਹੋ ਚੁੱਕੇ ਸੀ, ਇੰਨੇ ਮੈਂ ਹੋਰ ਕੰਮ ਕਰ ਲਿਆ, ਇੰਨੇ ਓਟਸ ਠੰਡੇ ਹੋ ਗਏ ਅਤੇ ਇਹਨਾਂ ਨੂੰ ਕਰ ਦੇਣਾ ਕੰਟੇਨਰ ਵਿੱਚ ਰੀਫਿਲ। ਓਟਸ ਦਾ ਮੈਂ ਸਿਰਫ ਚੀਲਾ ਹੀ ਬਣਾਉਂਦੀ ਹੁੰਦੀ ਹਾਂ, ਚੀਲਾ ਜਾਂ ਫਿਰ ਓਟ ਮੀਲ ਬਸ, ਹੈ ਨਾ। ਨਹੀਂ ਆਪਾਂ ਓਟਸ ਨੂੰ ਗ੍ਰਾਈਂਡ ਕਰਕੇ ਅਤੇ ਵਿੱਚ ਬਰੀਕ ਸਬਜ਼ੀਆਂ ਕੱਟ ਕੇ ਪਰੌਂਠਾ, ਰੋਟੀ ਵੀ ਬਣਾ ਸਕਦੇ ਹਾਂ, ਉਹ ਵੀ ਹੈਲਦੀ ਹੁੰਦਾ ਹੈ। ਤੁਸੀਂ ਬਿਲਕੁਲ ਘੱਟ ਘਿਓ ਲਾ ਕੇ ਜਾਂ ਘਿਓ ਨਾ ਲਗਾਓ ਪਰੌਂਠੇ ਵਾਂਗੂ ਨੀਚੇ, ਜੇ ਬਿਨਾਂ ਘਿਓ ਤੋਂ ਤੁਸੀਂ ਉੱਪਰ ਇੱਕ ਚਮਚਾ ਘਿਓ ਊਂ ਰੱਖ ਲਓ ਅਤੇ ਉਹ ਆਪਾਂ ਰੋਟੀ ਪਰੌਂਠਾ ਵੀ ਖਾ ਸਕਦੇ ਹਾਂ ਓਟਸ ਦਾ। ਉਹ ਮੈਂ ਕਦੇ ਬਣਾ ਕੇ ਖਾਧਾ ਨਹੀਂ ਵੈਸੇ। ਅਤੇ ਹੁਣ ਨਾ ਦਵਿੰਦਰ ਘਰੇ ਸੀ, ਕਹਿੰਦਾ ਕੁਛ ਖਾਣ ਨੂੰ ਬਣਾ ਲਓ, ਕੁਛ ਖਾਣ ਨੂੰ। ਮੇਰਾ ਕੁਛ ਦਿਲ ਨਹੀਂ ਕਰ ਰਿਹਾ ਸੀ ਅੱਜ ਬਣਾਉਣ ਨੂੰ, ਕੰਮ ਵੀ ਮੇਰੇ ਕੋਲ ਜ਼ਿਆਦਾ ਸੀ, ਗਰਮੀ ਵੀ ਹੋਈ ਪਈ ਸੀ। ਮੈਂ ਕਿਹਾ ਚਲੋ, ਮੇਰੇ ਕੋਲ ਨਾ ਫਰੋਜ਼ਨ ਆ ਪੋਪਕੋਰਨ ਫਰਾਈਜ਼ ਪਈਆਂ ਸੀ ਫਰੀਜ਼ਰ ਵਿੱਚ, ਹੈ ਤਾਂ ਇਹ ਆਲੂ ਨੇ, ਅਸੀਂ ਫਸਟ ਟਾਈਮ ਇਹ ਲੈ ਕੇ ਆਏ ਹਾਂ, ਚਲੋ ਟਰਾਈ ਕਰਦੇ ਹਾਂ। ਇਹ ਹੈਗੇ ਨੇ ਆਲੂ ਨੇ, ਉਹ ਹੈ ਛੋਟੇ ਛੋਟੇ ਦਾਣੇ, ਜਿਵੇਂ ਆਪਾਂ ਪੋਪਕੋਰਨ ਮੱਕੀ ਹੁੰਦੀ ਹੈ ਨਾ, ਉਸ ਤਰ੍ਹਾਂ ਦੇ ਨੇ। ਅਤੇ ਜਦੋਂ ਮੈਂ ਬਣਾਏ, ਇਹ ਆਲੂ ਨਿਕਲੇ ਵਿੱਚੋਂ, ਟੇਸਟੀ ਸੀ ਖਾਣ ਵਿੱਚ ਤਾਂ ਬਹੁਤ। ਇੱਦਾਂ ਫਰੀਜ਼ਰ ਵਿੱਚ ਕੋਈ ਰੈਡੀਮੇਡ ਇੰਸਟੈਂਟ ਚੀਜ਼ ਪਈ ਹੋਵੇ ਤਾਂ ਆਪਾਂ ਏਅਰ ਫਰਾਇਰ ਕਰ ਸਕਦੇ ਹਾਂ, ਔਰ ਬਿਨਾਂ ਡੀਪ ਫਰਾਈ ਕਰੇ ਏਅਰ ਫਰਾਇਰ 'ਚ ਵਧੀਆ ਆਪਣਾ ਜਿਹੜਾ ਫੂਡ ਹੈ, ਆਪਣੇ ਇੱਦਾਂ ਸਨੈਕਸ ਨੇ, ਉਹ ਫਰਾਈਡ ਵਾਂਗੂ ਹੀ ਹੋ ਜਾਂਦੇ ਨੇ, ਏਅਰ ਫਰਾਈ ਹੋ ਜਾਂਦੇ ਨੇ, ਯਾਨੀ ਕਿ ਗਰਮ ਹਵਾ ਨਾਲ ਹੀ ਫਰਾਈ ਹੁੰਦੇ ਨੇ। ਪਹਿਲਾਂ ਮੈਂ ਡੀਪ ਫਰੀਜ਼ ਕੀਤਾ ਇਹਨਾਂ ਨੂੰ, ਲੱਗੇ ਇਹਨਾਂ ਨੂੰ ਠੰਡਕ ਸੀ ਜਿਹੜੀ ਉੱਪਰ ਬਰਫ਼ ਜੰਮੀ ਹੁੰਦੀ ਉਹ ਉਤਾਰੀ। ਫਿਰ ਹੁਣ ਮੈਂ ਇੱਕ ਅੱਧਾ ਚਮਚਾ ਉੱਪਰ ਘਿਓ ਦਾ ਮੈਂ ਛਿੜਕ ਰਹੀ ਹਾਂ, ਮਿਕਸ ਕਰਦਾ ਨਹੀਂ, ਘਿਓ ਛਿੜਕ ਕੇ ਅਤੇ ਇਹਦੇ ਨਾਲ ਆਪਣੇ ਜਿਹੜੇ ਨੇ ਸਨੈਕਸ ਨੇ ਫਰਾਈ ਹੋ ਜਾਣਗੇ। ਦੇਖੋ ਕਿੰਨੇ ਸੋਹਣੇ ਬਣ ਗਏ, ਬਹੁਤ ਕਰਿਸਪ ਬਣ ਗਏ ਸੀਗੇ, ਖਾਣ 'ਚ ਵੀ ਟੇਸਟੀ ਬਣੇ ਔਰ ਬਿਨਾਂ ਫਰਾਈ ਕਰੇ ਦੇਖੋ ਬਣ ਕੇ ਹੋ ਗਏ ਤਿਆਰ। ਔਰ ਸਿਰਫ 5 ਮਿੰਟ ਲੱਗੇ ਨੇ, 5 ਮਿੰਟ ਵਿੱਚ ਇਹ ਪੋਪਕੋਰਨ ਫਰਾਈਸ ਬਣ ਕੇ ਹੋ ਗਏ ਤਿਆਰ। ਔਰ ਤੁਸੀਂ ਦੇਖੋ, ਆਵਾਜ਼ ਵੀ ਦੇਖੋ ਕਿੰਨੀ ਕਰਿਸਪ ਆ ਰਹੀ ਹੈ, ਬਹੁਤ ਕਰਿਸਪ ਬਣੇ ਸੀਗੇ, ਬਿਲਕੁਲ ਐਂ ਫਰਕ ਨਹੀਂ ਪਤਾ ਲੱਗਦਾ ਵੀ ਆਪਾਂ ਇਹ ਫਰਾਈ ਨਹੀਂ ਕਰੇ ਹੈਗੇ। ਸੋ ਜੇ ਆਪਾਂ ਹੈਲਥ ਕੌਨਸ਼ੀਅਸ ਤਾਂ ਏਅਰ ਫਰਾਈ ਵਿੱਚ ਇੱਦਾਂ ਆਪਾਂ ਸਨੈਕਸ ਏਅਰ ਫਰਾਈ ਕਰਕੇ ਖਾ ਸਕਦੇ ਹਾਂ। ਬਹੁਤ ਜ਼ਿਆਦਾ ਯਮੀ, ਬਹੁਤ ਜ਼ਿਆਦਾ ਕ੍ਰਿਸਪੀ ਬਣੇ ਸੀ। ਅਤੇ ਕਿਚਨ ਦਾ ਕੰਮ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਮੇਰੇ ਕੋਲ ਨਾ ਦੋ ਵਾਰੀ ਦੇ ਕੱਪੜੇ ਇਕੱਠੇ ਹੋਏ ਪਏ ਸੀ ਪ੍ਰੈਸ ਵਾਲੇ ਲਈ। ਇੱਕ ਦਿਨ ਮੈਂ ਪਹਿਲਾਂ ਧੋਤੇ ਸੀ, ਇੱਕ ਵਾਰੀ ਮੈਂ ਉਸ ਤੋਂ ਪਹਿਲਾਂ ਧੋਤੇ ਸੀਗੇ। ਦੋ ਵਾਰੀ ਦੇ ਕੱਪੜੇ ਇਕੱਠੇ ਹੋਏ ਪਏ ਸੀ। ਅੱਜ ਮੈਂ ਕਿਹਾ ਚਲੋ ਪ੍ਰੈਸ ਕਰਦਾ, because ਕੱਲ੍ਹ ਨੂੰ ਮੈਂ ਫੇਰ ਕੱਪੜੇ ਧੋਣੇ ਸੀ, ਕੱਲ੍ਹ ਵਾਸਤੇ ਫੇਰ ਇਕੱਠੇ ਧੋਣ ਵਾਲੇ ਹੋਏ ਪਏ ਨੇ। ਮੈਂ ਕਿਹਾ ਫੇਰ ਪ੍ਰੈਸ ਵਾਲੇ ਹੋ ਜਾਣਗੇ, ਪਹਿਲਾਂ ਆਲਰੇਡੀ ਮੇਰੇ ਕੋਲ 2 ਦਿਨਾਂ ਦੇ ਪਏ ਨੇ। ਇਸ ਕਰਕੇ ਆਹ ਵਾਲੇ ਰੂਮ ਵਿੱਚ ਮੈਂ AC ਲਗਾ ਕੇ ਲੱਗ ਗਈ ਸੀ ਪ੍ਰੈਸ ਕਰਨ, ਕਿਉਂਕਿ ਕੱਪੜੇ ਜ਼ਿਆਦਾ ਸੀਗੇ। ਜਿਸ ਦਿਨ ਘੱਟ ਹੋਣ ਉਸ ਦਿਨ ਤਾਂ ਚਲੋ ਪੱਖਾ ਲਗਾ ਕੇ ਵੀ ਹੋ ਜਾਂਦੇ ਨੇ, ਪਰ ਕੱਪੜੇ ਸੀ ਅੱਜ ਜ਼ਿਆਦਾ, ਇਸ ਕਰਕੇ ਮੈਂ AC ਲਗਾ ਲਿਆ। ਮੈਂ ਚਲੋ AC ਲਗਾ ਕੇ ਥੋੜ੍ਹਾ ਆਰਾਮਦਾਰੀ ਜਿਹੀ ਨਾਲ ਪ੍ਰੈਸ ਕਰਦੇ ਹਾਂ। ਇਹ ਵੀ ਪ੍ਰੈਸ ਦਾ ਕੰਮ ਵੀ ਗਰਮੀਆਂ 'ਚ ਵੱਡਾ ਹੋ ਜਾਂਦਾ, ਕੋਟਨ ਦੇ ਕੱਪੜੇ ਹੁੰਦੇ ਨੇ, ਪ੍ਰੈਸ ਬਿਨਾਂ ਪੈਂਦੇ ਨਹੀਂ ਗੇ, ਪ੍ਰੈਸ ਕਰਨੇ ਫਿਰ ਜ਼ਰੂਰੀ ਹੋ ਜਾਂਦੇ ਨੇ।
ਫਿਰ ਉਸ ਤੋਂ ਬਾਅਦ ਕਿਚਨ 'ਚ ਫਿਰ ਮੈਂ ਸ਼ਾਮ ਦਾ ਖਾਣੇ ਦਾਣੇ ਦੀ ਕਰੂੰਗੀ ਤਿਆਰੀ, ਪਰ ਹੁਣ ਜਿੰਨੇ ਕਿਚਨ ਦੇ ਕੰਮ ਸੀ ਉਹ ਮੈਂ ਕਰ ਆਈ ਸੀ, ਹੈ ਨਾ। ਇੱਦਾਂ ਫਿਰ ਸਾਰੇ ਕੰਮ ਮੈਨੇਜ ਕਰਨੇ ਪੈਂਦੇ ਨੇ। ਫਿਰ ਐਂ ਹੁੰਦਾ ਜੇ ਹੁਣ ਕਿਚਨ 'ਚ ਮੈਂ ਕੰਮ ਕਰ ਰਹੀ ਹਾਂ ਤਾਂ ਜਿੰਨੇ ਕੰਮ ਮੇਰੇ ਕੋਲ ਹੈਗੇ ਨੇ ਕਿਚਨ ਦੇ ਮੈਂ ਇੱਕ ਵਾਰੀ ਕਰ ਲਾਂ। ਇਹ ਨਾ ਹੋਵੇ ਮੈਂ ਕਿਚਨ ਜਾ ਰਹੀ ਹਾਂ, ਫਿਰ ਵਾਪਸ ਆ ਰਹੀ ਹਾਂ, ਫਿਰ ਮੈਂ ਕਿਚਨ 'ਚ ਕੁਛ ਕਰਕੇ ਆ ਰਹੀ ਹਾਂ। ਮੈਂ ਉਵੇਂ ਨਹੀਂ, ਮੈਂ ਇਸ ਤਰ੍ਹਾਂ ਕੰਮ ਪਲਾਨ ਕਰਦੀ ਹਾਂ, ਜੇ ਮੈਂ ਕਿਚਨ 'ਚ ਵੜੀ ਤਾਂ ਇਕੱਠੇ ਕਿਚਨ ਦੇ ਕੰਮ ਮੈਂ ਕਰਕੇ ਨਿਕਲੂੰਗੀ।
ਇੱਧਰ ਮੈਂ ਕਰ ਲਿਆ ਖਿਚੜੀ ਦਾ ਸਮਾਨ ਰੈਡੀ। ਸ਼ਾਮ ਨੂੰ ਡਿਨਰ 'ਚ ਬਣਾਊਂ ਖਿਚੜੀ, ਸਾਰਿਆਂ ਵਾਸਤੇ ਖਿਚੜੀ ਬਣੂਗੀ ਅੱਜ। ਮਟਰ ਸੋਆ ਚੰਕਸ ਪਾਣੀ ਵਿੱਚ ਪਾਤੇ, ਜਦੋਂ ਬਣਾਉਂ ਥੋੜ੍ਹਾ ਜਿਹਾ ਗਰਮ ਰੱਖ ਦੂੰ ਪਾਣੀ। ਫਿਰ ਮੈਂ ਇਹ ਦਾਲ ਤੇ ਚਾਵਲ, ਪਿਆਜ਼, ਹਰੀ ਮਿਰਚ, ਸੌਰੀ ਟਮਾਟਰ ਤੇ ਹਰੀ ਮਿਰਚ, ਇੱਧਰ ਪਿਆਜ਼ ਚੌਪ ਕੀਤਾ ਹੋਇਆ। ਇਹ ਹੈਗੇ ਨੇ ਓਟਸ, ਓਟਸ ਵੀ ਪਾਉਂਗੀ, ਚਾਵਲ ਵੀ, ਦਾਲ ਵੀ। ਆ ਮੈਂ ਕਰ ਲਈ ਚੌਪਿੰਗ ਵਗੈਰਾ, ਸਾਰਾ ਸਮਾਨ ਰੈਡੀ ਕਰ ਲਿਆ, ਫਿਰ ਫਟਾਫਟ ਬਣ ਜਾਂਦੀ, ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਕੋਈ ਸਮਾਨ ਚੱਕਣ ਦੀ ਜੇ ਮੈਂ ਬਣਾਉਣੀ ਹੋਊਗੀ। ਤਾਂ ਹੁਣ ਮੈਂ ਕਰਕੇ ਆਉਣੀ ਵਾਕ ਬਾਹਰ। ਇੱਧਰ ਰੱਖਿਆ ਹੋਇਆ ਦੁੱਧ ਗਰਮ ਕਰਨਾ, ਬਸ ਦੁੱਧ ਨੂੰ ਉਬਾਲਾ ਆਉਣ ਵਾਲਾ, ਫਿਰ ਵਾਕ ਕਰਨ ਜਾਂਦੀ ਬਾਹਰ।
ਟਾਈਮ ਹੋ ਗਿਆ 8:30 ਦਾ, ਡਿਨਰ ਹੋ ਗਿਆ। ਦਵਿੰਦਰ ਨੇ ਹਜੇ ਖਾਣਾ, ਮੈਂ ਸਿਰਫ ਆਪਦਾ ਡਿਨਰ ਮੈਂ ਕਰ ਲਿਆ। ਫਿਰ ਮੈਂ ਟਾਈਮ ਨਾਲ ਹੀ ਕਰ ਲੈਂਦੀ, ਜਦੋਂ ਹੁੰਦਾ ਨਾ ਮੇਰਾ ਟਾਈਮ ਖਾਣੇ ਦਾ 7:30 ਤੋਂ 7:45, ਜਾਂ ਜਦੋਂ ਬਣ ਜੇ, ਹੈ ਨਾ, ਜਿਵੇਂ ਅੱਜ ਮੈਂ ਖਿਚੜੀ ਬਣਾਈ, ਉਹ ਤਿਆਰ ਹੋ ਜੇ, ਬਣ ਜੇ, ਫਿਰ ਮੈਂ ਆਪਦਾ ਟਾਈਮ ਨਾਲ ਡਿਨਰ ਕਰ ਲੈਂਦੀ ਜਿੰਨਾ ਮੇਰੇ ਤੋਂ ਅਰਲੀ ਹੋ ਸਕਦਾ। ਤੇ ਹੁਣ ਕੱਟ ਰਹੀ ਹਾਂ ਭਿੰਡੀ ਦੀ ਸਬਜ਼ੀ, ਸਵੇਰੇ ਬਣਾਉਂਗੀ, ਹੁਣ ਕੱਟ ਕੇ ਰੱਖ ਲਾਂ, ਫਿਰ ਸਵੇਰੇ ਕੰਮ ਇੰਨੇ ਹੁੰਦੇ ਨੇ, ਕੱਟਣ ਬੈਠੋ ਬਹੁਤ ਟਾਈਮ ਲੱਗ ਜਾਂਦਾ। ਇਸ ਕਰਕੇ ਮੈਂ ਕਿਹਾ ਚੱਲ ਸਵੇਰੇ ਈਜ਼ੀ ਹੋ ਜਾਊਗਾ। ਪਿਆਜ਼ ਛਿੱਲੇ ਪਏ ਨੇ, ਭਿੰਡੀ ਕੱਟ ਕੇ ਰੱਖ ਲੈਣੀ, ਇੱਦਾਂ ਕੰਟੇਨਰ 'ਚ ਪਾ ਕੇ ਰੱਖ ਲੂੰਗੀ ਫਰਿੱਜ ਵਿੱਚ ਤੇ ਸਵੇਰੇ ਬਣ ਜੂਗੀ। ਦਵਿੰਦਰ ਨੂੰ ਭਿੰਡੀ ਬਹੁਤ ਅੱਛੀ ਲੱਗਦੀ ਹੈ, ਕਹਿੰਦੇ ਭਿੰਡੀ ਬਣਾਓ। ਸ਼ਾਮ ਨੂੰ ਵੀ ਕਹਿੰਦੇ ਸੀ, ਪੱਕੀਆਂ ਨੇ ਹਜੇ ਤਾਂ, ਹਾਂ ਵੀ ਪੱਕੀਆਂ ਨੇ। ਅੱਜ ਸ਼ਾਮ ਨੂੰ ਕਹਿੰਦੇ ਸੀ ਭਿੰਡੀ ਬਣਾਓ, ਮੈਂ ਕਿਹਾ ਚਲੋ ਅੱਜ ਸ਼ਾਮ ਨੂੰ ਖਿਚੜੀ ਕਰ ਲੈਣਾ। ਕਹਿੰਦੇ ਚਲੋ ਖਿਚੜੀ ਕਰ ਲਓ, ਖਿਚੜੀ ਵੀ ਸਵਾਦ ਲੱਗਦੀ ਹੈ। ਫਿਰ ਮੈਂ ਖਿਚੜੀ ਬਣਾ ਲਈ, ਭਿੰਡੀ ਬਣਾ ਲਾਂਗੀ ਹੁਣ ਸਵੇਰੇ। ਸਬਜ਼ੀਆਂ ਦੀ ਬਹੁਤ ਔਖਾ ਹੋਇਆ ਪਿਆ, ਸਬਜ਼ੀਆਂ ਇੰਨੀਆਂ ਮਹਿੰਗੀਆਂ ਨੇ, ਬਹੁਤ ਜ਼ਿਆਦਾ ਮਹਿੰਗੀਆਂ ਸਬਜ਼ੀਆਂ ਹੋਈਆਂ ਪਈਆਂ ਹਨਾ। ਰੋਜ਼ ਰੋਜ਼ ਹਰੀ ਸਬਜ਼ੀ ਵੀ ਕਿੱਥੋਂ ਲਈਏ? ਮਾਨਸਾ ਜਾਂਦੇ ਨੇ, ਇੱਕ ਦੋ ਸਬਜ਼ੀਆਂ ਮੰਗਵਾ ਲੈਂਦੇ। ਅੱਜ ਵੀ ਲੈ ਕੇ ਆਏ ਨੇ, ਚੌਲੇ ਵੀ ਲੈ ਕੇ ਆਏ ਨੇ, ਚੌਲੇ ਹੋਰ ਕੀ ਲੈ ਕੇ ਆਏ ਨੇ, ਤੋਰੀਆਂ, ਤੋਰੀਆਂ ਤੇ ਚੌਲੇ ਲੈ ਕੇ ਆਏ ਨੇ। ਫਿਰ ਮੈਂ ਕਿਹਾ ਚਲੋ ਭਿੰਡੀ ਆਹ ਕਰ ਲੈਂਦੇ ਹਾਂ, ਬਣਾ ਲੈਂਦੇ ਹਾਂ, ਚੌਲੇ ਕੱਲ੍ਹ ਨੂੰ ਦਿਨੇ ਕੱਟ ਲੂੰ, ਕੱਲ੍ਹ ਨੂੰ ਸ਼ਾਮ ਨੂੰ ਬਣਾ ਲੂੰਗੀ। ਸੋ ਹੁਣ ਕਰਦੇ ਹਾਂ ਜੀ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਥੋੜੀ ਜਿਹੀ ਵੀ ਅੱਛੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।